ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ।
ਇੱਥੇ ਬਹਿ ਜਾਣਾ ਨਹੀਂ।
ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਤੇ ਤੁਹਾਡਾ ਸਾਰਿਆਂ ਦਾ ਜੀ, ਜਿੰਨੇ ਸਾਡੀ ਵੀਡੀਓ ਦੇਖਦੇ ਆ ਸਾਡੇ ਸਬਸਕ੍ਰਾਈਬਰ, ਤੁਹਾਡਾ ਸਾਰਿਆਂ ਦਾ ਜੀ ਦਿਲੋਂ ਧੰਨਵਾਦ ਹੈ ਜੀ। ਤੁਸੀਂ ਸਾਨੂੰ ਆਪਣੇ ਕਮੈਂਟ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਬਸ ਕਹਿੰਦੇ ਨੇ ਹੁੰਦੇ ਵੀ ਘਰ ਦੇ ਵਿੱਚ ਲੱਗੀਆਂ ਹੋਈਆਂ ਜੀ ਰੌਣਕਾਂ। ਰੌਣਕਾਂ ਤੁਹਾਨੂੰ ਪਤਾ ਜੀ, ਭੈਣ ਆਈ ਹੋਈ ਆ ਬਾਹਰੋਂ। ਬਸ ਦਿਨ ਰਹਿ ਗਏ ਆ ਜੀ ਥੋੜੇ ਜਾਣ ਦੇ। ਹੁਣ ਜਿਵੇਂ ਆਂਟੀ ਨਾਲ ਪਿਆਰ, ਸਾਡੀ ਆਂਟੀ ਵੀ ਇੱਥੇ ਪੁੱਜੀ ਹੋਈ ਆ ਭੈਣ ਨੂੰ ਮਿਲਣ ਵਾਸਤੇ, ਤੇ ਥੋੜੀ ਜਿਹੀ ਭੈਣ ਦਾ ਸਮਾਨ ਰਹਿੰਦਾ ਸ਼੍ਰੀ ਚਮਕੌਰ ਸਾਹਿਬ ਤੇ ਖਰੀਦਣ, ਤੇ ਉਹ ਵੀ ਲੈ ਕੇ ਆਉਣਾ ਜਾ ਕੇ। ਤੇ ਇੱਧਰ ਚਰਨਜੀਤ ਕੌਰ, ਹਾਂਜੀ ਚਰਨਜੀਤ।
ਜੀ ਸਾਰਿਆਂ ਨੂੰ ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਹੁਣ ਦਿਨ ਬਸ ਆਈ ਜਾਂਦੇ ਨੇੜੇ, ਝਾਊਆਂ ਵੀ ਤਾਂ ਦਿਲ ਕਰੀ ਜਾਂਦਾ।
ਘਰ 'ਚ ਰੌਣਕਾਂ ਲੱਗੀਆਂ ਹੋਈਆਂ ਹਨਾ।
ਸੱਚੀ ਗੱਲ ਹੈ।
ਸਹੀ ਗੱਲ ਆ।
ਪਹਿਲਾਂ ਆਉਣ ਦੀ ਖੁਸ਼ੀ ਕਿੰਨੀ ਹੁੰਦੀ ਹੈ।
ਹਾਂ, ਇਹ ਆਉਣਾ, ਹਾਏ।
ਥੋੜੇ ਦਿਲ ਰਹਿ ਗਏ।
ਹੁਣ ਜਾਣ ਦਾ, ਹਾਏ ਇੰਨੇ ਕੁ ਦਿਨ ਰਹਿ ਗਏ, ਹਾਏ ਕੱਲ੍ਹ ਨੂੰ ਚਲੇ ਜਾਣਾ, ਪਰਸੋਂ ਚਲੇ, ਐਂ ਹੋਈ ਜਾਂਦਾ। ਆਂਟੀ ਵੀ ਅੱਜ ਪਹੁੰਚੀ ਆਈ ਆ। ਆਂਟੀ ਸਤਿ ਸ੍ਰੀ ਅਕਾਲ। ਹੋ ਠੀਕ ਹੈ ਜੀ? ਤੇ ਆਂਟੀ ਵੀ ਬੀਬੀ- ਅਹ ਭੈਣ ਨੂੰ ਮਿਲਣ ਵਾਸਤੇ ਆਈ ਆ। ਹਾਂਜੀ ਬੀਬੀ ਜੀ।
ਹਾਂ, ਇਹਨੂੰ ਵੀ ਦੇਖੋ ਜੀ।
ਹਾਂਜੀ, ਇਹਨੂੰ ਵੀ ਇਹਨੂੰ ਵੀ ਦੇਖ ਲਓ ਜੀ। ਹਾਂ, ਸਪੈਸ਼ਲ ਆਈ ਆਂਟੀ, ਪਿਆਰ ਦੀ ਗੱਲ ਆ, ਮੋਹ। ਹਾਂਜੀ ਬੀਬੀ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਹੋਰ ਠੀਕ ਠਾਕ ਐ? ਵਧੀਆ ਪੁੱਤ। ਹੋਰ ਭੋਲੀ ਨੇ ਮੇਰੀ ਨੇ ਜਾਣਾ, ਸਾਡਾ ਜੀ ਨਹੀਂ ਲੱਗਣਾ ਭਾਈ ਪੁੱਤ। ਕਿਆ ਕਰੀਏ, ਧੀਆਂ ਦਾ ਔਖਾ ਹੁੰਦਾ ਤੋਰਨਾ।
ਹਾਂਜੀ, ਇੱਧਰ ਭੈਣ ਜੀ ਬੈਠੀ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਨੂੰ ਲੱਗਦਾ ਵੀ ਅ, ਅਸੀਂ ਤੋਰਨ ਤੋਂ ਪਹਿਲਾਂ ਪਹਿਲਾਂ ਭੋਲੀ ਭੈਣ ਨੂੰ ਰਵਾਏ ਦੇਣਾ।
ਆਹੋ।
ਅਸੀਂ ਨੂੰ ਰਵਾਏ ਦੇਣਾ ਵੀ ਹਾਏ ਨਾ ਜਾਵੇ।
ਅਸੀਂ ਨਾ ਰੋਣਾ, ਨਾ ਅਸੀਂ ਰਵਾ ਕੇ ਭੇਜਣਾ।
ਹਾਂ।
ਠੀਕ ਹੈ ਨਾ?
ਬਿਲਕੁਲ, ਆਪਣੇ ਘਰ ਚੱਲੀ ਆ।
ਇੰਨਾ ਵਧੀਆ ਟਿਕਟ ਲਾ ਕੇ ਭੇਜੀ, ਅਸੀਂ ਅਗਲੇ ਸਾਲ ਫੇਰ ਵੀਰ ਜੀ ਨੂੰ ਰਿਕੁਐਸਟ ਕਰ ਦੇਣੀ ਹੈ ਵੀ ਵੀਰ ਜੀ ਭੇਜ ਦੇ।
ਸਹੀ ਗੱਲ ਆ। ਦੇਖ, ਆਪਣੇ ਘਰ ਚੱਲੀ ਆ ਬੀਬੀ, ਪਹਿਲੀ ਗੱਲ ਤਾਂ ਇਹ ਆ, ਰੋਕ ਕੇ ਕਾਹਤੇ ਭੇਜਣਾ ਆਪਣੇ ਘਰ ਨੂੰ, ਮੈਨੂੰ ਐਂ ਦੱਸ ਪਹਿਲਾਂ।
ਹਾਂ।
ਠੀਕ ਨਹੀਂ? ਸਹੀ ਗੱਲ ਆ ਕਿ ਨਹੀਂ? ਖੁਸ਼ੀ ਖੁਸ਼ੀ ਆਈ ਆ, ਖੁਸ਼ੀ ਖੁਸ਼ੀ ਆਪਣੇ ਘਰ ਨੂੰ ਜਾਵੇ। ਬਾਅਦ ਚ ਜਿਹੜਾ ਰੋਣਾ ਰੋਈ ਜਾਈ, ਪਰ ਇਹਦੇ ਮੂਹਰੇ ਨਾ ਰੋਈ, ਫਿਰ ਇਹਨੇ ਸਾਰੇ ਰਾਤ ਰੋਈ ਜਾਣਾ ਹੈ।
ਹਾਂ ਹਾਂ ਮੈਂ
ਜੇ ਕੋਈ ਭੈਣ ਭਾਈ ਦੁੱਖ 'ਚ ਹੋਵੇ ਤਾਂ ਤਾਂ ਕਹੀਏ ਵੀ ਭੈਣ ਬਹੁਤ ਸੁਖੀ ਆ ਆਪਣੇ ਘਰ, ਰਾਜੀ ਰੱਖੇ ਪਰਮਾਤਮਾ ਭਾਈ ਨੂੰ ਸਾਡੇ ਨੂੰ ਜਿਹੜਾ ਕਮਾਉਂਦਾ ਇੰਨਾ।
ਹਾਂ, ਬਿਲਕੁਲ।
ਇੱਧਰ ਸਤਿ ਸ੍ਰੀ ਅਕਾਲ ਇਹਦੀ ਤਾਂ ਮਿਲੀ ਨੀ, ਤੁਸੀਂ ਸੁਣਾਈ ਨਹੀਂ ਹੈਗੀ। ਇੱਥੇ ਬੈਠੋ।
ਸਤਿ ਸ੍ਰੀ ਅਕਾਲ ਕਰ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜੀ ਸਾਰਿਆਂ।
ਸਤਿ ਸ੍ਰੀ ਅਕਾਲ।
ਤੂੰ ਵੀ ਕਰ ਦੇ ਸਤਿ ਸ਼੍ਰੀ ਅਕਾਲ ਕਰ ਪਹਿਲਾਂ।
ਓ।
ਸਤਿ ਸ਼੍ਰੀ ਕਰ
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ੍ਰੀ ਅਕਾਲ ਕਰਦਾ ਹੈ? ਕਰਦਾ ਹੈ। ਅਰੇ ਅਰੇ ਹਾਂ।
ਥੱਲੇ ਲੱਗੇ ਜੀ, ਮੈਨੂੰ ਆਹੀ ਡਰ ਲੱਗਦਾ। ਥੱਲੇ ਬਹਿ ਜਾ, ਥੱਲੇ ਬਹਿ ਜਾ। ਸਤਿ ਸ਼੍ਰੀ ਅਕਾਲ ਕਰਤੀ ਹੁਣ, ਸਤਿ ਸ਼੍ਰੀ ਅਕਾਲ ਕਰਤੀ, ਥੱਲੇ ਬਹਿ ਜਾ ਹੁਣ। ਹਾਂ, ਕਹਿੰਦਾ ਮੈਨੂੰ ਛੇੜ ਵੀ ਨਾ। ਛੇੜ ਵੀ ਨਾ।
ਨਹੀਂ।
ਭੋਲੀ ਦੇ ਤਾਂ ਆ ਵੀ ਜ਼ਿਆਦਾ ਆਉਣਾ ਹਨਾ।
ਹੋਰ ਇਹ ਤਾਂ।
ਇਹ ਜ਼ਿਆਦਾ ਹੋਣਾ। ਇਹ ਫੋਨ 'ਚ ਮੇਰੇ ਕਿਆ ਕਹਿੰਦੀ ਹੁੰਦੀ ਸੀ ਬੀਬੀ ਨੂੰ, ਮੂੰਹ ਕੁੱਟ ਦੋ ਮੇਰੇ ਨਾਂ ਦਾ, ਥੱਪੜ ਮਾਰ ਦੋ। ਹੁਣ ਵੱਜਦਾ ਨਹੀਂ ਹੈ।
ਫਿਰ ਕਿਤੇ ਕੋਲ ਹੁੰਦੇ ਜਾਂ ਬੱਚੇ
ਆ ਹੁਣ ਕਿੱਥੇ?
ਭਾਈਆਂ ਨਾਲ ਭਤੀਜੇ ਪਿਆਰੇ ਹੋ ਜਾਂਦੇ ਆ।
ਹੋ ਜਾਂਦੇ, ਸਹੀ ਗੱਲ ਆ।
ਭਾਈਆਂ ਨਾਲੋਂ ਭਤੀਜੇ ਪਿਆਰੇ, ਗੱਲ ਪੱਕੀ ਆ।
ਹਾਂ, ਸੱਚੀ ਗੱਲ, ਭਤੀਜੇ ਹੋਵੇ ਭਤੀਜੀਆਂ ਹੋਣ।
ਕਰਦਾ ਪਾਗਲ ਕਰਦਾ।
ਅੰਗਦ ਕਰਮ ਵਾਲਾ ਜਿਹੜਾ ਖਿੱਚ ਲਿਆ।
ਖਿੱਚ ਲਿਆ।
ਉਹਦਾ ਕਾਦਾ ਹੋਣਾ।
ਹਾਂ, ਸੱਚੀ ਗੱਲ।
ਹੁਣ ਕੋਈ ਬਹਾਨੇ ਨਾਲੇ ਆ ਹੋਏ ਨਾ ਵੀਰ ਜੀ ਕਹਿ ਸਕੇ ਭੋਲੀ ਜਾਣ। ਉਹ ਵੀ ਕਹਿੰਦਾ ਹੁਣ ਭਾਈ
ਭਾਈ ਇੰਨਾ ਸ਼ੁਕਰ ਤੁਹਾਡੇ ਪ੍ਰਾਹੁਣੇ ਦਾ ਜਿਹੜਾ ਉਹਨੇ ਭੇਜਤਾ ਵਿਚਾਰਾ।
ਸਾਲ ਬਾਅਦ ਇਹ ਆ ਗਈ ਜਦੋਂ।
ਛੇਤੀ ਆ ਗਈ।
ਹਾਂ, ਗਿੱਧਾ ਪਾ ਦੋ ਪੁੱਤ।
ਜਦ ਹੋਣਾ ਸੀ, ਜਦ ਗਏ ਨੇ।
ਗਿੱਧਾ ਪਾਓ ਨਾ ਨੀ।
ਹਾਂ।
ਪਿੱਛੋਂ।
ਹਾਂ, ਪਿੱਛੇ ਹੋ।
ਨਾਨੀ, ਗਿੱਧਾ ਪਾਓ ਆ, ਸਤਿ ਸ੍ਰੀ ਅਕਾਲ ਕਹਿ।
ਪੰਦਰਾਂ ਕੁ ਦਿਨਾਂ ਬਾਅਦ ਹੋ ਗਿਆ।
ਹਾਂਜੀ।
ਇਹ ਤਾਂ ਕੁੱਤੀ ਕੁੱਤੀ ਹੈ।
ਯਾਸਮੀਨ ਦੇ ਵਿਆਹ ਨੂੰ ਆਏ ਸੀ, ਉਂਝੋ ਟਾਈਮ ਲੰਘ ਗਿਆ ਫੜਦੇ ਕਿ।
ਸਾਲ ਦਾ ਤਾਂ ਪਤਾ ਹੀ ਨਹੀਂ ਲੱਗਿਆ।
ਹਾਂ, ਗਾਹਾਂ ਨੂੰ ਅਸੀਂ ਕਹਿਣਾ ਅੰਗਦ ਦਾ ਜਨਮ ਦਿਨ ਮਨਾਉਣਾ, ਕੋਈ ਹੋਰ ਪ੍ਰੋਗਰਾਮ ਨਿਕਲਿਆ ਫਿਰ ਬੁਲਾ ਲੈਣਾ ਸੀ ਰੇ।
ਗਿਰਨਾ ਜਾਈ ਥੱਲੇ ਤੂੰ ਪੁੱਤ।
ਮੈਨੂੰ ਇਹ ਤੁਹਾਡੇ ਗੋਲੇ ਜਿਹੇ ਕਰਕੇ ਆਉਂਦਾ ਆਂਟੀ।
ਗੋਲਾ ਤਾਂ ਮੈਂ ਕਾਬੂ
ਤੇ ਆਹ ਦੇਖ ਲਓ, ਹਾਲੇ ਤੱਕ ਨਿਆਣਿਆਂ ਦੀ ਸਾਡੀ ਪਸੰਦ ਤੇ ਨਹੀਂ ਮੁੱਕੀ ਇੱਥੇ। ਹਜੇ ਵੀ ਪਤੰਗ ਚਾਰੇ ਪਾਸੇ ਆਹ ਕੁੜਦਾ ਉਹ ਸਾਹਮਣੇ।
ਕਿਰਨ ਪਤੰਗ ਲੁੱਟਣ ਨੂੰ।
ਚਲੋ ਜੀ, ਵੜਤਾ।
ਕਿਹਦੇ ਨੇ ਕੱਟੇ?
ਇਹਨੇ ਪੱਟਿਆ ਮੁੰਡੇ ਨੇ, ਕਿਆ ਨੂੰ ਇਹਦਾ।
ਅੱਛਾ।
ਲਾਡੀ ਦੇ ਮੁੰਡੇ ਨੇ।
ਮਨਿੰਦਰ ਦਾ।
ਮਨਿੰਦਰ ਤਾਂ ਫਿਰਦਾ ਆਹ ਚੱਕਦਾ ਫਿਰਦਾ, ਇਹਦਾ ਪਤੰਗ ਇਕੱਠੇ ਕਰਦਾ ਫਿਰਦਾ। ਹਾਂ, ਆ ਕਿਆ ਓਏ, ਉਹ ਆ ਜਾ, ਉਹ ਆ ਜਾ, ਉਹ ਆ ਜਾ, ਤੇਰੀ ਬਸੰਤ ਨਹੀਂ ਮੁੱਕਦੀ, ਉਹ ਆ ਜਾ।
ਮੇਰੀ ਤਾਂ ਮਹੀਨਾ ਨਹੀਂ ਮੁੱਕਣੀ ਹੋਰ।
ਹਾਂ, ਮੈਨੂੰ ਆਪ ਆਇਓ ਲੱਗਦਾ।
ਜਿੰਨਾ ਚਿਰ ਕਾਕਾ ਵੀ ਦੁਕਾਨ ਤੇ ਨਹੀਂ ਬੰਦ ਹੁੰਦੇ ਪਤੰਗ ਹੁੰਦੇ।
ਹਾਂ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇਰੀ ਫਤਿਹ ਫਤਿਹ ਹੋ ਗਈ ਪ੍ਰਵਾਨ। ਮੈਨੂੰ ਆਇਆ ਦੱਸ ਇੱਕ ਗੱਲ, ਤੇਰਾ ਬਸੰਤ ਕਦ ਮੁੱਕਣੀ ਆ?
ਦੋ ਮਹੀਨਿਆਂ ਬਾਅਦ।
ਕਾਤੇ ਦੋ ਮਹੀਨੇ ਬਾਅਦ ਕਾਤੇ ਵੀ? ਤੈਨੂੰ ਐ ਪਤਾ ਵੀ ਤੇਰੇ ਪੇਪਰ ਆ ਗਏ ਮਾਰਚ ਵਿੱਚ, ਹੁਣ ਹੁਣ ਪੜਨਾ ਵੀ ਆ ਮਾੜਾ ਮੋਟਾ ਕਿਆ। ਹਾਂ, ਹੁਣ ਟਿਊਸ਼ਨ ਜਾਣਾ, ਤਿਆਰੀ ਕਰ ਚੱਲ।
ਉੱਪਰ ਕਲੀ ਜੀ ਉਤਰਦੀ ਹੈ ਬਹੁਤ, ਤੁਹਾਡੇ ਪਿੱਛੇ ਸ਼ਰਟ ਖਰਾਬ ਹੋ
ਲੱਗ ਗਈ ਹੋਣੀ ਆ, ਮੈਂ ਉੱਪਰ ਬੈਠਾ ਦਾ।
ਭੋਲੀ ਨੂੰ ਮੇਰੇ ਨਾਲ ਚੱਲੀ ਆ, ਮੈਂ ਕਿਹਾ ਅੰਮਾ ਕਿਹਾ ਤਾਂ ਕੱਲ ਨੂੰ
ਅੱਛਾ।
ਆਇਆ ਤਾਂ ਫੋਨ ਉਹਦਾ।
ਅੱਛਾ ਜੀ।
ਕਹਿੰਦੀ ਠੀਕ ਆ ਮੰਮੀ।
ਹਾਂ।
ਇਹ ਮੋਹ ਖਿੱਚ ਕੇ ਲੈ ਕੇ ਆਉਂਦਾ ਆਂਟੀ।
ਹੋਰ ਨਹੀਂ ਕੋਈ ਆ ਗਿਆ ਆਂਟੀ ਮੈਨੂੰ।
ਮੈਂ ਤੈਨੂੰ ਸਪੈਸ਼ਲ ਆਈ ਹਾਂ ਭਾਈ, ਮੈਂ ਤੈਨੂੰ ਕੱਲ ਕਿਹਾ ਤਾਂ ਨਾ ਮੈਂ ਤੈਨੂੰ।
ਨਾਲੇ ਐ ਨਹੀਂ ਪੰਦਰਾਂ ਵੀਹ ਮਿੰਟ ਨਹੀਂ ਆਏ ਆਂਟੀ, ਦੋ ਤਿੰਨ ਘੰਟੇ ਹੋ ਗਏ।
ਮੈਂ ਆਉਂਦੀ ਹੋਈ ਮੈਂ ਕਿਤੇ ਨਹੀਂ ਜਾਂਦੀ।
ਆਂਟੀ, ਮੋਹ ਦੀ ਗੱਲ ਆ, ਪਿਆਰ ਦੀ ਗੱਲ ਆ, ਸਹੀ ਗੱਲ ਆ।
ਮੋਹ ਤਾਂ ਹੁਣ ਕੋਈ ਕੋਈ।
ਹੁਣ ਤਾਂ ਕੋਈ ਕੋਈ ਹੋ ਰਹਿ ਗਿਆ, ਹੁਣ ਤਾਂ ਪਿਆਰ ਮੁਹੱਬਤ ਕੋਈ ਕੋਈ ਹੋ ਰਹਿ ਗਿਆ। ਤੇ ਅੱਛਾ, ਜਾਣਾ ਫਿਰ ਚਮਕੌਰ ਸਾਹਿਬ ਨੂੰ?
ਹਾਂ, ਦਵਾ ਲਿਓ ਜਿਹੜੀ
ਚੱਲੀਏ ਫਿਰ ਆਪਾਂ। ਚਲੋ ਫਿਰ ਚੱਲਦੇ ਆਪਾਂ ਚਮਕੌਰ ਸਾਹਿਬ ਤੇ ਦੱਸਦੇ ਤੁਹਾਨੂੰ ਕਿਆ ਕੁ ਲੈਣਾ, ਭੈਣ ਦਾ ਥੋੜਾ ਸਮਾਨ ਰਹਿ ਗਿਆ। ਤੇ ਹਾਂ, ਬਾਕੀ ਹੁਣ ਤੂੰ
ਬਾਕੀ ਉਹ ਲੱਗਣ ਵਾਲੇ ਕੋ ਜਾ ਕੇ ਮਾੜਾ ਜਿਹਾ, ਮੈਂ ਵਾਰ ਵਾਰ ਯਾਦ ਕਰਾਈ ਜਾਂਦੀ ਹਾਂ।
ਅੱਛਾ, ਬਲੱਗਣ ਵਾਲ ਦੀ ਮਾੜਾ ਜਿਹਾ ਜਾ ਕੇ ਆਉਂਗਾ ਮੈਂ, ਮਾੜਾ ਜਿਹਾ ਜਾ ਕੇ ਆਵਾਂ, ਮਾੜਾ ਜਿਹਾ ਜਾ ਕੇ ਆਪਾਂ ਪੈਰ ਰੱਖ ਕੇ ਮੁੜਿਆ ਆਵਾਂ।
ਮਾੜਾ ਜਿਹਾ।
ਠੀਕ ਆ। ਠੀਕ ਆ।
ਅੰਕਲ ਆਪ ਸਮਝ ਜਾਣਾ
ਵੀ ਬੰਦਾ ਆਇਆ ਹੈ, ਦੱਸਣਾ ਨਾ ਉਹਨੂੰ ਅੰਕਲ ਨੂੰ। ਠੀਕ ਆ, ਚੱਲ ਫਿਰ ਉੱਠ ਭੈਣੇ, ਚੱਲੀਏ। ਤੈਂ ਵੀ ਜਾਣਾ ਹੈ?
ਨਹੀਂ, ਆਹ ਉਹਨੂੰ ਲੈ ਜਾਓ ਕਿਰਨਾਂ ਨੂੰ।
ਪਹੁੰਚ ਗਏ ਸ਼੍ਰੀ ਚਮਕੌਰ ਸਾਹਿਬ ਤੇ ਨਾਲ ਸਾਡੀ ਕਿਰਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲ। ਤੇ ਅੱਜ ਮੈਂ ਜੁਐਲਰੀ ਦੇਖਦੀ ਹਾਂ ਮੇਰੇ ਵਾਸਤੇ, ਹੁਣ ਝੁਮਕੀਆਂ ਦੇਖਦੀ ਹਾਂ ਮੇਰੇ ਬਲੈਕ ਸੂਟ ਵਾਸਤੇ।
ਤੇ ਜਿਹੜਾ ਇਹਦਾ ਕੁੜੀ ਦਾ ਸਾਡੀ ਦਾ ਸ਼ੌਂਕ ਆ, ਬਿਲਕੁਲ ਆਪਣੀ ਮਾਂ ਪਰੇ ਗਿਆ ਹੈ। ਜਿੱਦਾਂ ਇਹਦਾ ਪਾਉਣ ਦਾ ਸ਼ੌਂਕ, ਪੰਜਾਬੀ ਬਿਲਕੁਲ ਪਹਿਰਾਵਾ।
Multi colour.
ਲੈ ਹੈ।
ਇਹ ਸੋਹਣਾ ਹੈ।
ਕੋਈ
ਹੁਣ ਤੂੰ ਦੇਖ, ਤੈਨੂੰ ਕਿਹੜਾ ਚਾਹੀਦਾ?
ਇਹ ਲੈਣਾ ਕਿ ਦੋ ਲੈਣਾ?
ਲੈ ਲਾ, ਇੱਕ ਹੋਰ ਲੈ ਲਾ।
ਮੈਂ ਕਹਿੰਦੀ ਇਹ ਇਹ ਲੈਣਾ, ਠੀਕ ਆ।
ਇੱਕ ਨਾਲ ਨੈਕ ਨੈਕਲੈਸ ਵਾਲਾ ਦੇਖ ਲਾ ਹੈ।
ਠੀਕ ਆ, ਠੀਕ ਆ।
ਹਾਂ,
ਨਹੀਂ, ਪਰ ਮੈਂ ਮਲਟੀ ਕਲਰ ਲੈਣਾ ਮੇਰੇ ਉਹ ਸੂਟ ਵਾਸਤੇ ਸੂਟ।
ਉਹ ਤਾਂ ਮਲਟੀ ਹੋ ਗਿਆ।
ਉਹ ਕਰ ਹੈਗਾ ਹੈ ਨਾ?
ਹਾਂ, ਤੇ ਇੱਕ ਉਹ ਦੇਖ ਲਾ ਵਿਦ ਪੂਰਾ ਸੈੱਟ ਨੈਕ ਦਾ ਹੋਵੇ।
ਹਾਂ ਹਾਂ। ਹੂੰ। ਇੱਕ ਇਹ ਲੈਣਾ ਜੀ।
ਜੀ।
ਲੈ ਜੀ, ਆ ਕਰਤੀ ਮੈਚਿੰਗ।
ਹੂੰ।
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 ਠੀਕ ਹੋ ਗਿਆ।
ਮੈਨੂੰ ਇਹ ਗ੍ਰੀਨ ਗ੍ਰੀਨ ਨਹੀਂ ਵਧੀਆ ਲੱਗਦਾ ਜੀ, ਸਿੰਪਲ ਵਾਈਟ।
ਕੋਈ ਨਹੀਂ, ਕੋਈ ਨਹੀਂ।
ਸਹੀ।
ਇਹ ਤਾਂ ਮੇਰਾ ਹੋ ਕਰ
ਸਹੀ ਸਹੀ
ਹੂੰ
ਸਹੀ ਹੈ, ਸਹੀ ਹੈ।
ਸਹੀ ਹੈ ਯਾਰ।
ਅੰਕਲ ਵੀ ਤਾਂ ਕੰਮ।
ਕੋਈ ਨਹੀਂ, ਕੋਈ
ਹੂੰ।
ਕੱਲਾ ਗੋਲਡਨ ਸਭ ਤੋਂ ਵਧੀਆ ਹੈ। ਕਿਸੇ ਰੰਗ
ਫਿਰ ਕਿੰਨੇ ਦਾ ਏਅਰਿੰਗ ਵਧੀਆ ਲੱਗਦਾ ਲੰਬੇ ਲੰਬੇ।
ਹੂੰ।
ਕੱਲਾ ਵਾਈਟ।
ਹੂੰ, ਇਹ ਤਾਂ ਠੀਕ ਹੈ।
ਥੋੜਾ ਹੈਵੀ ਚਲੇਗਾ
ਨਹੀਂ, ਜ਼ਿਆਦਾ ਹੈਵੀ ਨਹੀਂ ਪਾਉਂਦੇ।
ਜੀ, ਮੈਂ ਤਾਂ ਹੀ ਨਹੀਂ ਖੋਲ੍ਹਿਆ।
ਹੂੰ।
ਕੋਈ ਕਲਰ ਹੋਵੇ ਜਾਂ
ਨਹੀਂ, ਜਿੱਦਾਂ ਤੁਸੀਂ ਇਹ ਜਿਹਾ ਦਿਖਾਉਂਦੇ, ਐਵੇਂ ਜਿਹਾ ਹੀ ਦਿਖਾਓ ਕੁਛ।
ਹਾਂ ਜੀ। ਉਧਰ ਦੇਖੀਏ, ਪਰਲੇ ਪਾਸੇ, ਪਰਲੇ।
ਤੂੰ ਚੱਕ ਕੇ ਦੇ ਦੇ। ਨਹੀਂ,
ਇਹਦੇ ਹਾਂ, ਇਹਦੇ ਮਲਟੀ ਆਏਗਾ। ਇਹ ਕੱਲਾ ਪਿੰਕ ਹੈ, ਕੱਲਾ ਪਿੰਕ ਹੈ, ਉਹ ਕੱਲਾ ਮਲਟੀ ਕਲਰ। ਬਸ।
ਸੋਹਣਾ। ਇਹ ਤੁਹਾਡੇ ਇਹ ਕਲਰ ਹੈਗੇ ਪਰ ਲਾਈਟ ਗੋਲਡ ਚ?
ਕਿੱਦਾਂ?
ਲਾਈਟ ਗੋਲਡ ਨਹੀਂ ਚਾਹੀਦਾ।
ਲਾਈਟ ਗੋਲਡ ਤਾਂ ਨਹੀਂ।
ਠੀਕ ਆ।
ਇਹਦੇ ਵਿੱਚ ਆ ਦੇਖਾ, ਵਿੱਚ ਗੋਲਡਨ ਵਿੱਚ ਆ ਗਿਆ ਨਾ, ਆ ਪਿੰਕ, ਠੀਕ ਹੈ ਨਾ?
ਹੂੰ
ਇਹ ਕੱਲਾ ਵਿੱਚ ਮਲਟੀ ਆ ਗਿਆ, ਜਾਣੀ ਕਿ ਕਾਫੀ ਉੱਪਰ ਮੈਚ ਹੋ ਜਾਣਾ ਹੈ। ਬਾਕੀ ਤੁਹਾਡੀ ਆਪਣੀ ਚੋਇਸ।
ਹੂੰ
ਮੈਨੂੰ ਇਹ ਵਧੀਆ ਲੱਗਦਾ ਹੈ।
ਓਕੇ।
ਪਰ ਓਏ ਦੂਜੇ ਦਾ ਦੂਆ ਕਿੱਥੇ ਹੈ? ਇਹ ਵੀ ਵਧੀਆ ਲੱਗਦਾ।
ਆ ਜਾਣਾ ਵਧੀਆ ਤੇ ਹਨਾ,
ਠੀਕ ਆ, ਇਹ ਲੈ।
ਦੋਨੋਂ ਵਿੱਚ ਕੋਈ ਇਹ ਆਈ।
ਆਹੀ ਲੈਣਾ ਜੀ। ਬਸ।
ਓਕੇ, ਆ ਜਾਓ।
ਇੱਕ ਹੋਰ ਚੀਜ਼ ਲੈਣੀ ਹੈ ਜੀ।
ਫਰੈਂਡ ਨੂੰ
ਇਹ ਸਾਰੀ ਲੈ ਕੇ ਇਹ ਸਿੰਪਲ ਦੇ ਵਿੱਚ।
ਕਿਹੜਾ ਲੈਣਾ ਇਹ?
ਤੈਨੂੰ ਜਿਹੜਾ ਵਧੀਆ ਲੱਗਦਾ।
ਮੈਂ ਇੱਕ ਮੇਰੇ ਵਾਸਤੇ ਵੀ ਦੋ ਲੈਣਾ।
ਲੈ ਲੈ, ਲੈ ਲੈ, ਚਾਹੇ ਦੋ ਲੈ ਲੈ।
ਬਸ ਇਹੀ ਲੈਣਾ।
ਖੁਸ਼ ਹੋਣੀ ਚਾਹੀਦੀ।
ਹੂੰ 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 ਬਸ
ਹੋਰ ਕੁਛ
ਬਸ।
ਬਸ।
ਦੇਖ ਲੈ।
ਓਏ।
ਕੋਈ ਸਿਰ ਦੀਆਂ ਸੀਆਂ ਚਾਹੀਦੀ ਫੈਂਸੀ ਕੋਈ?
ਕੋਈ ਸਿਰ ਦੀਆਂ ਸੂਈਆਂ ਫੈਂਸੀ, ਕੋਈ ਗੁੱਤ ਬਟਨ ਸ਼ੋਰ।
ਕੋਈ ਗੁੱਤ ਬਾਤ ਨਾ ਕੋਈ। ਓਕੇ।
ਉਹ ਸਟ੍ਰੇਟਨਰ ਦਿਖਾਇਓ ਜਿਹੜਾ ਮੈਂ ਤੁਹਾਨੂੰ ਦੱਸਿਆ।
ਇਹ ਦਿਖਾ, ਸਟੇਟਮੈਂਟ ਦਿਖਾ।
ਉੱਪਰ ਦੇ ਹਾਂ।
ਇਹ ਵੀ ਲੈਣੀ ਹੁਣ ਤੂੰ?
ਹੂੰ।
ਲੈਣੀ ਆ ਕਿ ਮੰਮੀ ਨੇ ਲੈਣੀ ਆ?
ਹੂੰ। ਕਿਰਨ।
ਅੱਛਾ, ਕਿਰਨ ਵਾਸਤੇ, ਓਕੇ।
ਕਿੰਨੀਆਂ ਹੁੰਦੀਆਂ ਇਹਦੇ ਵਿੱਚ?
ਇੱਕ ਲਿਖ ਲੈਣੇ, ਦੋ, ਚਾਰ, ਇੱਕ ਕੱਟ।
ਸਹੀ ਹੈ।
ਹਾਂ।
ਕਿੰਨੇ ਦਾ ਪੈਣਾ ਵੀਰੇ ਪੱਤਾ ਆਪਾਂ ਨੂੰ?
ਕਿਹੜਾ ਜੀ?
ਇਹ ਵਾਲਾ, ਆਹ ਵਾਲਾ।
ਦਿਖਾਓ ਜੀ। ਆ ਗਏ ਨੇ।
ਹੂੰ।
ਹਾਂਜੀ। ਲਓ।
ਹੋਰ ਕੀ ਚੱਲਦਾ ਅੱਜ ਕੱਲ੍ਹ?
ਮੈਂ ਤਾਂ ਦੇਖੋ ਇਹੀ ਕੁਛ ਚੱਲਦਾ, ਬਾਕੀ ਤਾਂ ਜੋ ਮਰਜ਼ੀ ਲਾਈ ਜਾਓ, ਤੁਹਾਡੀ ਆਪਣੀ ਚੋਇਸ ਹੈ।
ਹੂੰ ਹੂੰ ਹੂੰ। ਬਸ ਇਹ ਤਾਂ ਰਹਿਣ ਦੇ।
ਜੀ।
ਹੂੰ
ਬਸ।
ਹੂੰ।
ਹੂੰ, ਆ ਇੱਧਰ ਆ ਗਿਆ ਭੈਣੇ ਸਟ੍ਰੇਟਨਰ ਜੀ।
ਹਾਂਜੀ।
ਹੁਣ ਪਹੁੰਚੀ ਆ ਜੀ ਗੋਲ ਗੱਪੇ ਖਾਣ, ਤੇ ਨਾਲ ਦੀ ਨਾਲ ਸਾਨੂੰ ਵੀ ਲੱਗ ਗਿਆ ਪਾਣੀ ਹੈ।
ਗੋਲ ਗੱਪੇ ਖਾ।
ਹੂੰ।
ਹਾਂ ਭੈਣੇ, ਤੈਂ ਵੀ ਖਾਣੇ ਆ ਹੈ ਕਿ ਕੁਲਚਾ ਖਾਣਾ ਤੈਂ?
ਹਾਂ ਹਾਂ, ਮੈਂ ਵੀ ਖਾਣੇ ਕੁਲਚਾ।
ਇਹ ਤਾਂ ਕੁਲਚਾ ਖਾਣਾ ਮੈਂ ਵੀ, ਤੇ ਕਿਰਨਾ ਖਾਊਗੀ ਗੋਲ ਗੱਪੇ। ਤੇ ਖੜੇ ਆ ਜੀ ਗੋਲ ਗੱਪਿਆਂ ਦੀ ਰੇਹੜੀ। ਇਹ ਇਹ ਕੁਝ ਹੈਗਾ ਉੱਥੇ?
ਹੈ? ਹਾਂ ਹਾਂ, ਨਹੀਂ ਨਹੀਂ ਆ।
ਇਹ ਕੁਝ ਹੈਗਾ? ਜਮਾ ਹੀ ਨਹੀਂ ਗੋਲ ਗੱਪੇ?
ਉੱਥੇ ਰੇਹੜੀਆਂ ਹੈਗੀਆਂ ਹੀ ਨਹੀਂ।
ਉਦਾਂ ਘਰ ਲਿਆ ਕੇ ਬਣਾ ਲਓ।
ਨਹੀਂ, ਉਹ ਜੇ ਰੇਹੜੀ ਵਗੈਰਾ ਲਾਉਣੀ ਹੋਵੇ, ਉਹ ਲਾਉਣ ਦੇ ਸਕਦੇ ਆ?
ਨਾ।
ਜਿਵੇਂ ਇੱਥੇ ਲੱਗ ਜਾਂਦੀ ਹੈ।
ਪਤਾ ਨਹੀਂ ਲੱਗਦਾ ਨਹੀਂ।
ਉੱਥੇ ਗਵਰਨਮੈਂਟ ਤੇ ਅਪਰੂਵ ਕਰਨਾ ਪੈਣਾ।
ਅੱਛਾ, ਗਵਰਨਮੈਂਟ ਤੋਂ ਅਪਰੂਵ ਕਰਾਉਣਾ ਪੈਂਦਾ। ਜਿਵੇਂ ਹੁਣ ਤੁਹਾਡੇ ਉੱਥੇ ਘਰ ਆ, ਤੁਸੀਂ ਘਰ ਦੇ ਬਾਹਰ ਤਾਂ ਲਾ ਸਕਦੇ ਆ ਆਪਣੇ?
ਨਹੀਂ, ਏਦਾਂ ਨਹੀਂ ਲਾ ਸਕਦੇ।
ਅੱਛਾ, ਇਦਾਂ ਨਹੀਂ ਲਾ ਸਕਦੇ, ਜਾਣੀ ਕਿ ਗਵਰਨਮੈਂਟ ਤੋਂ ਮਨਜ਼ੂਰੀ ਲੈਣੀ ਹੀ ਪੈਣੀ ਆ।
ਕਿਉਂਕਿ
ਹੂੰ।
ਕਿਉਂਕਿ ਜਿਹੜੇ ਹਨਾ ਅਮ ਜੇ ਕੋਈ ਆਏ ਖਾਣੇ ਵਾਸਤੇ, ਉਹਨੂੰ ਪਤਾ ਨਹੀਂ ਕਿਆ ਵਿੱਚ ਪਾਉਂਦੇ ਆ।
ਹਾਂ, ਗਵਰਨਮੈਂਟ ਨੂੰ ਇੱਕ ਵਾਰ ਕ- ਦਿਖਾਉਣਾ ਪੈਣਾ ਵੀ ਆਹ ਕੁਝ ਅਸੀਂ ਬਣਾ ਕੇ ਖਿਲਾਉਣੇ ਪੈਂਦੇ ਆ ਨਾ।
ਅਪਰੂਵਲ ਹੋਣੀ ਚਾਹੀਦੀ। ਹਾਂਜੀ।
ਜਾਣੀ ਕਿ ਜੇ ਮੈਂ ਬਾਹਰ ਆ ਜਾਵਾਂ, ਮੈਂ ਇਹ ਰੇਹੜੀ ਲਾ ਲਵਾਂ ਹੈ?
ਇਲੀਗਲ।
ਅਲੀ ਗੱਲ।
ਅਲੀਗਲ।
ਹਾਂ।
ਫੇਰ ਤਾਂ ਨਜ਼ਾਰੇ ਆ ਨਾ।
ਲੈ ਜੇਲ੍ਹ 'ਚ ਵੀ ਬੈਠੂ।
ਨਹੀਂ, ਗੌਰਮੈਂਟ ਦੇ ਉਧਰ ਤਰੀਕਿਆਂ ਨਾਲ, ਗੌਰਮੈਂਟ ਜਿਵੇਂ ਤੁਸੀਂ ਕਹਿੰਦੇ ਗੌਰਮੈਂਟ ਦੇ ਸਾਰਾ ਤਰੀਕੇ ਦੇ ਨਾਲ ਕਰਨਾ ਪੈਂਦਾ, ਰੂਲ ਦੇ ਨਾਲ।
ਹਾਂ, ਆਹੋ, ਰੂਲ ਦੇ ਨਾਲ ਚੱਲੂਗਾ।
ਜੇ ਮੈਂ ਉਹਨਾਂ ਨੂੰ ਰੂਲ ਦੇ ਹਿਸਾਬ ਦੇ ਨਾਲ ਸਾਰਾ ਕੁਛ ਐਨ ਓਕੇ ਕਰਕੇ ਦਿਖਾਤਾ, ਫਿਰ ਤਾਂ ਮੈਨੂੰ ਮਨਜ਼ੂਰੀ ਮਿਲ ਜੂ।
ਹਾਂ,
ਚੱਲ ਵੀ ਕਰਨਾ, ਮੇਰੀ ਕਰੋ ਤਿਆਰੀ, ਮੈਂ ਜਾਨੂੰ ਸਿੱਖਦਾ ਬਣਾਉਣ।
ਤੂੰ ਸਿੱਖ ਖੜ ਕੇ ਅਸੀਂ ਜਾਂਦੀ ਆ ਘਰ ਨੂੰ। ਅੱਜ ਅੱਜ ਕਲਾਸ ਲਾ ਕੇ ਜਾ।
ਅੱਜ ਕਲਾਸ ਲਾਉਂਦਾ, ਫਿਰ ਮੈਂ ਤੁਹਾਨੂੰ ਕੱਲ੍ਹ ਨੂੰ ਬਣਾ ਕੇ ਖਿਲਾਊਂਗਾ, ਠੀਕ ਆ?
ਹਾਂ, ਕੱਲ।
ਫਿਰ ਜਦੋਂ ਮੈਂ ਪਾਸ ਹੋ ਗਿਆ, ਫਿਰ ਆਪਾਂ ਉੱਧਰਲੀ ਸਰਕਾਰ ਨੂੰ ਦਿਖਾਵਾਂਗੇ, ਭਾਈ ਅਸੀਂ ਆਹ ਚੀਜ਼ਾਂ ਵਿੱਚ ਪਾਉਂਦੇ ਆ, ਹਨਾ?
ਹਾਂ ਹਾਂ
ਫਿਰ ਤਾਂ ਮੈਂ ਬ- ਲਾ ਸਕਦਾ ਰੇਹੜੀ।
ਹਾਂ ਹਾਂ।
ਠੀਕ ਆ। ਚਲੋ ਜੀ, ਸਮਾਨ ਸਾਡਾ ਬਣ ਗਿਆ ਜੀ, ਐਨ ਰੈਡੀ ਜੀ, ਤਾਜ਼ਾ।
ਠੀਕ ਤੇ ਬਹੁਤ ਚੱਲੇ ਤੇ ਲੋਕਾਂ ਦਾ ਹਨਾ।
ਹੂੰ ਕੀ ਕਰਨਾ ਹੁਣ ਸਾਡੀ ਗੋਲ ਗੱਪੇ ਖਾਣ ਤੇ ਹੁਣ ਦੱਸੂਗੀ ਇਹਦਾ ਟੇਸਟ ਹੈ।
ਹਾਂਜੀ।
ਲੈ
बस उसके अंदर चना मत डालना।
ਕਿਆ
नंबर वन।
कौन सा?
ਸੋਹਣਿਆ ਨਾ, ਖਾ ਲਾ ਜਿੰਨਾ ਤੇਰਾ ਚਿੱਤ ਕਰਦਾ ਅੱਜ ਖਾ ਲਾ ਭਰ ਕੇ। ਪੁੱਤ ਜੇ ਖਾਣੇ ਆ ਫੇਰ ਨਾ ਕਹੀਂ ਵੀ ਮੰਮੀ ਨੇ ਡਰਦੀ ਸੀ, ਮਾਮੇ ਨੇ ਖਿਲਾਏ ਨਹੀਂ।
नहीं नहीं पापा।
ਪੱਕਾ ਸ਼ੋ? ਠੀਕ ਆ। ਹੋ ਗਏ ਬਾਈ, ਮੇਰੇ ਹੋ ਗਏ ਕੁਲਚੇ ਪੈਕ ਹੋ ਗਏ, ਠੀਕ ਆ। ਲੈ ਪਹੁੰਚ ਗਏ ਜੀ ਅਸੀਂ ਘਰ ਤੇ ਆਉਂਦੀ ਸਾਰੇ ਅੰਗਦ ਬੈਠਾ ਸਾਡਾ। ਲੈ ਇੱਥੇ ਆ ਕੌਣ ਆਇਆ? ਆ ਕੌਣ ਆਇਆ? ਆ ਕੌਣ ਆ ਗਿਆ?
ਹੈਂਗੜੂ ਹੈਂਗੜੂ, ਪੈਸੇ ਪਾੜ ਕੇ ਥੱਲੇ ਸਿੱਟੇ ਪਏ ਆ।
ਹੂੰ
ਹੂੰ।
ਇਹ
ਕਿੱਥੇ ਰੱਖਿਆ
ਹੈਂਗੜੂ, ਲੈ ਮੇਰਾ ਹੀ ਸਮਾਨ ਸਿੱਟੀ ਜਾਂਦਾ।
ਲੈ ਬੋਲੀ ਸਮਾਨ ਹੁਣ।
ਹਾਂ,
ਚੰਗਾ।
ਓਏ ਓਏ ਜਾ ਕਲਾ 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 ਕਾ ਕਹਿੰਦੇ ਆ, ਕਾ ਕਹਿੰਦੇ ਤੁਨੇ?
ਕੀਤੀ ਗਿੱਤੀ ਗਿਆ, ਕੀਤੀ ਗਿੱਤੀ ਗਿਆ।
ਉਰੀ ਆ ਮੈਂ ਖੇਲ ਲਾ, ਉਰੀ ਆ ਮੈਂ ਕੋਈ।
ਅੱਛਾ, ਸਤਿ ਸ਼੍ਰੀ ਅਕਾਲ ਕਰ ਦੇ, ਸਤਿ ਸ਼੍ਰੀ ਅਕਾਲ ਕਰ ਦੇ ਸਾਰਿਆਂ ਨੂੰ।
ਚਾਚੀ ਗੱਲ ਕਰਦੇ ਫਿਰ ਇੱਕ ਵਾਰ, ਚਾਚੀ ਗੱਲ ਕਰਦੇ।
ਸਤਿ ਸ਼੍ਰੀ ਅਕਾਲ ਜੀ।
ਚਾਚੀ ਕਾਲ ਜੀ ਸਾਰਿਆਂ ਨੂੰ। ਇਹ ਤਾਂ ਬੀਬੀ ਕੋਲ ਥੱਲੇ ਖੁਸ਼ ਆ, ਇਹ ਤਾਂ ਬੀਬੀ ਕੋਲੇ ਖੁਸ਼ ਆ, ਇਹ ਤਾਂ ਬੀਬੀ ਕੋਲੇ ਜਾਊ, ਇਹ ਤਾਂ ਬੀਬੀ ਕੋਲੇ ਜਾਊ।
ਨਾ ਕਦੇ ਵੀ ਮੇਰਾ ਬੂਤ, ਮੇਰਾ ਬੂਤ।
ਇਹ ਉਹ ਦੇਖ ਤੇਰੇ ਡੱਬੇ ਦੇਖਦਾ ਬਸ ਉਹ। ਇਹ ਆ ਲੈ,
ਤੇਰੇ ਡੱਬਿਆਂ ਪਰ ਨਿਗਾਹ ਜਾ।
ਲੈ ਤੂੰ ਦੇਖ ਲੈ ਡੱਬੇ, ਲੈ ਤੂੰ ਖੁਸ਼ ਹੋ।
ਹਾਂ ਲੈ ਤੂੰ ਦੇਖ ਲੈ, ਤੂੰ ਕਰ ਪਾਸ। ਉਹ ਭਾਈ ਮਨਿੰਦਰ ਆ ਜਾ ਪੁੱਤ, ਕੁਲਚਾ ਖਾ ਲਾ, ਆ ਜਾ, ਆ ਜਾਓ, ਠੰਡੇ ਹੋਏ ਨੇ ਭੈਣੇ, ਖੋਲ ਲੈ ਇਹਨਾਂ ਨੂੰ।
ਹਾਂ,
ਚਰਨਜੀਤ ਆ ਜਾਓ
ਸਮੋਸੇ ਖਾ ਕੇ ਹਟੇ ਹੁਣ। ਅੱਛਾ, ਸਮੋਸੇ ਲਿਆ ਤਾਂ ਮੈਂ ਕਿਹਾ ਉਹਦੀ ਆਉਂਦੀ ਤਾਂ ਠੰਡੇ ਹੋ ਜਾਣੇ ਤੇ।
ਇੱਥੇ।
ਕੋਈ ਨਾ, ਤਾਂ ਕਿਆ ਹੋਇਆ।
ਹਾਂ, ਫੇਰ ਲਿਆ ਦੇ।
ਹੂੰ ਹੂੰ ਮਾਂ ਜੀ ਨੇ ਕੁਲਚੇ ਦਵਾ।
ਚੱਲ ਕੋਈ ਖਾ ਲਓ।
ਲੈ Lehal ਸਾਹਿਬ
ਖਾ ਲਓ।
ਲਿਆਓ, thank you. ਲਓ ਜੀ, ਆਓ ਤੁਸੀਂ ਵੀ ਖਾਓ ਗਰਮਾ ਗਰਮ ਕੁਲਚਾ।
ਕੁਲਚਾ।
ਇਹ ਲੈ, ਚੱਲ ਕੋਈ ਨਹੀਂ, ਗਲਤੀ ਹੋ ਗਈ, ਕੋਈ ਗੱਲ ਨਹੀਂ।
ਭਾਈ ਨੇ ਸਮਾਨ ਏਦਾਂ ਉਲਟਾ ਪਾਇਆ ਵਾ।
ਗਰਮ ਗਰਮ ਕੁਲਚੇ ਲਓ ਜੀ, ਤੁਸੀਂ ਵੀ ਖਾਓ ਤੇ ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਵਿੱਚ ਅਸੀਂ।
ਇਹ ਤਾਂ ਡੱਬੇ ਲਿਆਈ ਆ ਚਟਣੀ ਪਾ, ਇਹ ਚਟਣੀ ਵਾਸਤੇ ਲਿਆਈ ਆ। ਉਹ ਕਹਿੰਦੇ ਵੀ ਜਦ ਤੁਸੀਂ ਪਾਉਂਗੇ ਲੀਕ ਨਹੀਂ ਹੋਊਗੀ ਟੇਸਟੀ।
ਕਿਲੋ ਕਿਲੋ ਦਾ ਹੈਗਾ ਇਹ?
ਕਿਲੋ, ਦੋ ਦੋ ਕਿਲੋ ਵਾਲੇ।
ਦੇਖ ਤਾਂ ਲੈ।
ਇੱਕ ਦੋ ਕਿਲੋ ਦਾ।
ਹਾਂ।
ਲਿਖਿਆ ਵਾ।
ਨਹੀਂ, ਦੋ ਕਿਲੋ ਦਾ ਨਹੀਂ ਹੈਗਾ।
ਹਾਂ, ਦੇ ਦੋ ਨਹੀਂ।
ਦੋ ਦੋ ਕਿਲੋ ਵਾਲਾ ਪਰ ਪੀਸ ਆ ਇਹ।
ਹਾਂ।
ਪਰ ਪੀਸ ਦੋ ਕਿਲੋ ਪੈਣਾ ਇਹਦੇ ਵਿੱਚ ਚਟਣੀ।
ਇੱਕ ਆ ਇਹਦੇ ਨਾਲ।
ਇਹਦਾ ਡੱਬਾ ਖਰਾਬ ਨਹੀਂ ਹੋਣਾ।
ਕਿਆ ਰੇਟ ਦਿੱਤਾ ਹੈ?
ਇਹ ਦੋਏ ਚਾਰ ਸੌ।
ਚਾਰ ਸੌ ਦੇ।
ਦੋ ਸੌ ਰੁਪਏ ਦੇ ਆ ਫਿਰ ਤਾਂ ਹੀ ਫਿਰ।
ਹੂੰ।
ਹੂੰ, ਵਧੀਆ। ਬਸ ਹੁਣ ਡੱਬੇ 'ਚ ਕਾਹਨੂੰ ਸਜਾਉਂਦੇ ਆ, ਪਾਓ।
ਉਹ ਕਹਿੰਦੇ ਵੀ ਇਹਦੇ ਵਿੱਚ ਪਾ ਦਿਓ।
ਹਾਂ, ਆਹ ਲਿਫਾਫੇ ਰੱਖ ਲਓ। ਹਾਂ, ਆ ਡੱਬੇ ਐਂ ਡੱਬੇ ਦੇ ਵਿੱਚ ਪਾ ਕੇ ਨਾਲੇ ਹਿੱਲਣਗੇ ਨਹੀਂ।
ਹਾਂ, ਧੋ ਕੇ। ਫਿਰ ਇਹ ਜਗ੍ਹਾ ਹੀ ਘੇਰ ਲਈ ਇਹਨਾਂ ਨੇ ਇਹ ਡੱਬੇ ਨੇ।
ਜਗ੍ਹਾ ਘੇਰਨੀ ਆ ਡੱਬੇ ਨੇ।
ਪਰ ਹਿੱਲ ਜੁੱਲ ਵੀ ਨਹੀਂ ਹੋਣ ਦੇਣੀ ਇਹਨੇ।
ਉਹ ਹਿੱਲ ਜੁਲ ਚਰਨਜੀਤ ਆ, ਉਹ ਢੱਕਣੇ ਨਹੀਂ ਖੁੱਲਣੇ।
ਹਾਂ।
ਉੱਪਰ ਆ ਲਿਫਾਫੇ ਜਿਹੜੇ ਵਧੀਆ ਚੀਜ਼ ਆ।
ਹਾਂ, ਇਹਨਾਂ ਤੇ ਲਿਫਾਫੇ ਪਾ- ਉਹ ਪਾ ਲਿਓ, ਰਫਟਾਂ ਰਫਟਾਂ ਪਾ ਦਿਓ।
ਹਾਂ, ਚੜਾ ਦੇਣੇ ਆ। ਹਾਂ।
ਹਾਂ, ਇਹ ਹਿੱਲਣ ਨਹੀਂ ਦੇਣੇ।
ਹਾਂ।
ਆ ਕਾਹ ਲੈ ਗਈ ਆ? ਆ ਬਾਲਾਂ ਵਾਲਾ, ਆ ਬਾਲਾਂ ਵਾਲਾ।
ਆਹ ਦੇਖ ਇੱਧਰ ਚਿਮਟਾ।
ਇੱਕ ਆਹ ਲੈ ਕੇ ਆਈ।
ਇਹ ਚਿਮਟਾ।
ਹੂੰ।
ਮਹਾ ਤੂੰ ਚਿਮਟਾ ਗਰਮ ਕਰਕੇ ਫੇਰ ਬਾਲੇ ਸਿੱਧੇ ਕਰਨੇ, ਉਹ ਕਰ ਲੈ।
ਇਹ ਕਿੰਨੇ ਦਾ?
ਸੋਲਾਂ ਸੌ ਦਾ।
ਹਾਂ, ਉਧਰ ਮਹਿੰਗੇ ਹੋਣੇ ਆ ਨਾ?
ਅਹ ਮਹਿ- ਮਹਿੰਗੇ ਵੀ ਹੈ। ਆਹ ਚੀਜ਼ ਮਿਲੀ ਨਹੀਂ ਉੱਧਰ ਕੀ ਹੈ ਨਹੀਂ ਤੀ।
ਅੱਛਾ, ਇਹ ਘੁੰਗਰਾਲੇ ਵਾਲੇ?
ਹਾਂ।
ਅੱਛਾ, ਸਿੱਧੇ ਵਾਲੇ ਨਹੀਂ ਹੈਗੇ।
ਸਿੱਧੇ ਵਾਲੇ ਨਹੀਂ, ਇਹ ਦੂਏ ਆ ਜਿਹੜੇ ਬਟਨ।
ਹਾਂ, ਆਹ ਜਿਹੜੇ ਉਹਨੇ ਪਾਏ ਹੋਣੇ ਉਹ ਦੇਖੋ।
ਹਾਂ, ਏਦਾਂ। ਏਦਾਂ।
ਕਿਰਨਾਂ ਦੇ ਪਾ ਦਿਓ।
ਅੱਛਾ, ਐ ਕਰਨੇ ਆ ਤੈਂ ਵਾਲ ਬਣੇ, ਜਾਣੀ ਕਿ ਜਦ ਤੂੰ ਹੁਣ ਆਉਂਗੀ ਅਗਲੇ ਸਾਲ, ਤੂੰ ਐ ਕਰਕੇ ਆਉਂਗੀ ਵਾਲਾਂ ਨੂੰ।
ਕਿਰਨ ਵਾਸਤੇ ਆ। ਕਿਰਨ ਦੇ।
ਅੱਛਾ ਕਿਰਨ, ਮੈਂ ਕਿਹਾ ਤੈਂ ਕਰਕੇ ਆਉਣੇ ਆ।
ਐ ਤਾਂ ਕਰ ਕਿਰਨ ਦਾ ਇਹ।
ਅੱਛਾ, ਕਿਰਨ ਦਾ।
ਹਾਂ।
ਓਏ ਓਏ ਅਲਵੀ, ਓਏ ਅਲਵੀ, ਉੱਤ ਅੱਗੇ ਹੋ, ਅੱਗੇ ਹੋ, ਅੱਗੇ।
ਚੂੜੀਆਂ ਮਿਲ ਗਈਆਂ ਦੀਆਂ?
ਹਾਂ, ਦਿਖਾਉਣੀ ਆ।
ਦੇਖੀ ਮੈਂ ਮੈਂ ਕਿਹਾ ਮੇਰੇ ਸੱਸ
ਕ੍ਰਿਸ਼ਨ ਦੇ ਹੀ ਗਏ ਤੇ ਉਹਨੇ ਵੀ ਐ ਸਟੈਪਲੇਜ਼ਰ ਲਾਤਾ ਮਹਾਂ ਸੀ।
ਪੱਕੀ ਲਾਤ ਉਹਨਾਂ ਦਾ ਵੀ ਖੋਲੋ ਹੀ ਨਾ।
ਹਾਂ।
ਇੱਥੇ।
ਆਹ ਦੇਖ ਲੈ ਭਾਈ ਇਹਦਾ।
ਤੇ ਚਾਹੀਦਾ ਨਾ ਗੋਭੀ ਨਾ।
ਤੈਨੂੰ ਸੇਮੀਆਂ ਮੰਗਾਵਾਂ ਫਿਰ?
ਨਹੀਂ, ਮੈਂ ਇੰਨਾ ਕੁਛ ਮੈਂ ਕਿੰਨਾ ਕੁਛ ਪਾਉਂਗੀ ਫਿਰ।
ਹਾਂ, ਮੈਂ ਕਿਹਾ ਮੰਗਾ ਦਨੀ ਕਿੱਲੋ ਜੇ ਲਿਆਣੀ ਆ।
ਬਹੁਤ। ਆ
ਕਿਆ ਦੇ ਲੈ ਨੀ, ਸ਼ੌਕ ਚੜਿਆ ਹੋਇਆ।
ਇੱਕ ਆ।
ਵਧੀਆ ਗੱਲ ਆ ਚਰਨਜੀਤ, ਇਹੋ ਜਿਹਾ ਸ਼ੌਂਕ ਆ।
ਇੱਕ ਆ।
ਹੂੰ।
ਇਹ ਉੱਥੇ ਵਾਸਤੇ ਇਹਨੇ ਲੈਣਿਆ ਭੋਗ ਵਾਸਤੇ।
ਆਪ ਹੱਥ 'ਚ ਪਾ ਕੇ ਦੇਖਣੀ ਸੀ।
ਪਾ ਲੀਆਂ ਨੇ।
ਬਸ ਠੀਕ ਆ।
ਆਹਾ ਬ੍ਰੈਸਲੇਟ ਲਈ ਆਪ ਨੂੰ। ਆ ਦੋ ਲਿੱਤੇ ਨੇ ਆਪ ਨੂੰ, ਇੱਕ ਆਪਣੀ ਫਰੈਂਡ ਨੂੰ।
ਅੱਛਾ।
ਆ ਲਿੱਤੀਆਂ ਝੁਮਕੀਆਂ ਇੱਕ।
ਅੱਛਾ।
ਤੇ ਆਹ ਲਿੱਤਾ ਇੱਕ ਸੈੱਟ।
ਠੀਕ ਆ। ਅੱਛਾ, ਕਿਰਨਾਂ ਦੇ।
ਹਾਂ, ਇੱਕ ਆ ਸੂਈਆਂ ਲਿੱਤੀਆਂ।
ਕਿੱਥੇ ਕਹਿੰਦੀ ਤੀ ਮੈਂ ਕੁਛ ਵੀ ਨਹੀਂ ਲੈਣ ਜਾਣਾ, ਕਿੱਥੇ ਗਏ ਹੋ, ਦੇਖ ਲੈ ਕਿੰਨਾ ਸਮਾਨ ਖਰੀਦ ਹੋ ਜਾਂਦਾ ਫਿਰ।
ਹਾਂ।
ਹਾਂ, ਇਹ ਐਂ ਆ, ਇਹ ਤਾਂ ਚੋਇਸ ਦੀ ਗੱਲ ਆ।
ਆ ਲੈ
ਹਾਂ।
ਭੈਣ ਵੀ ਤਾਂ ਆਈ ਕੋ ਲੈਣ ਗਈ ਤੇ ਉੱਥੇ ਜਾ ਕੇ ਨਾਈਟ ਸੂਟ ਪਸੰਦ ਕਰਨ ਲੱਗ ਗਈ।
ਇਹ ਜਾਂਦੇ ਹੁੰਦੇ ਹੋਰ ਕੁਛ ਕਰਨ ਲੱਗ ਜਾਂਦੇ, ਹੋਰ ਕੁਛ ਕਰਨ।
ਚੱਲ ਵਧੀਆ, ਇਹਦੀ ਚੂੜੀਆਂ ਆ ਗਈਆਂ।
ਆ ਕੰਗੀਆਂ ਲਿਆਈਆਂ।
ਕੰਘੀ ਵਧੀਆ ਆ, ਕੰਘੀ ਲਚਕਦੀ ਆ ਇਹ।
ਹੁਣ ਹੈ ਨਹੀਂ ਚੰਗੀਆਂ।
ਲੈ ਜਾ ਇੱਕ ਲੈ ਜਾਣੀ ਆ।
ਨਹੀਂ, ਮੈਂ ਲਿਆਉਂਗੀ ਹੋਰ।
ਲੈ ਲੈ ਤੂੰ।
ਨਹੀਂ ਨਹੀਂ ਨਹੀਂ, ਤੁਸੀਂ ਲੈ ਜਾਓ ਇੱਥੇ।
ਮੈਂ ਇੱਕ ਲੈ ਜਾਣੀ, ਇੱਕ ਤੂੰ ਫੜ, ਮੈਂ
ਇੱਕ ਤੂੰ।
ਇੱਕ ਮੈਨੂੰ ਦੇ।
ਮੈਨੂੰ ਵੀ ਲੱਗੇ, ਹੱਥ ਫੜ ਕੇ ਦੇਖ ਲਿਆ ਮੈਂ ਤਾਂ ਉਹ।
ਦੇਖੀ ਮਾੜਾ ਜਿਹਾ।
ਚਾਰਜੀ ਤਾਂ ਲਚਕਦੀ ਆ ਕੰਘੀ, ਇਹ ਟੁੱਟਣ ਵਾਲੀ ਨਹੀਂ, ਦੇਖ ਇਹਨੂੰ। ਮਜ਼ਬੂਤ।
ਸਾਡੇ ਵਾਲ ਸਖਤ ਨੇ ਨਾ, ਸਾਨੂੰ ਪਤਾ।
ਬਾਲ ਮੈਂ ਮੰਨ ਗਿਆ, ਟੁੱਟਣ ਵਾਲੀ ਨਹੀਂ ਹੈਗੀ ਇਹ।
ਨਹੀਂ ਮਨਿੰਦਰ ਜੀ, ਤੈਨੂੰ ਆ ਵੀ ਕੰਘੀ ਭੈਣ ਦੀ ਦੂਈ ਕੰਘੀ ਪਤਾ ਨਹੀਂ ਕਿੱਥੇ ਆ, ਉਹ ਦਿਖਾਉਂਗੀ ਨਾ, ਉਹ ਦੇਖੋ ਫੜ ਕੇ।
ਦਿਖਾਈ ਮੜੀ। ਹੂੰ।
ਉਹ ਮਜ਼ਬੂਤ ਆ ਤੁਹਾਡੀ ਕੰਘੀ।
ਹਾਂ, ਉਹ ਮਜ਼ਬੂਤ ਹੈ।
ਚਿੱਟੀ ਜੀ।
ਚੱਲ ਹੁਣ ਇਹਨਾਂ ਨੂੰ ਲਾ।
ਹਾਂ।
ਮੈਂ ਤਾਂ ਆਪਣੀ ਜਾਂਚ ਵਧੀਆ ਲਿੱਤੀਆਂ ਦੀਆਂ।
ਹਾਂ, ਮੈਂ ਸਮਝ ਗਈ, ਆਪਣੇ ਵਾਲ ਸਾਡੇ ਭਾਰੀ ਨੇ, ਨਹੀਂ ਨਿਕਲਦੀ ਹੈਗੀ।
ਮੈਂ ਪਤਾ ਇਹਨਾਂ ਪਰ ਮਰ ਗਈ ਰੰਗਾਂ ਦੀਆਂ ਵੀ ਸੋਹਣੇ
ਹਾਂ, ਉਹ ਸੋਹਣੇ।
ਬਸ ਆਹ ਜਿਹੜੇ ਡਿਜ਼ਾਈਨ ਆ ਨਾ।
ਫਿਰ ਵੀ ਸਿਲਕੀ ਸਾਡੇ ਜ਼ਿਆਦਾ ਉਹ ਨੇ ਭਾਰੀ ਵਾਲ, ਮੇਰੇ ਤਾਂ ਨਿਕਲਦੇ ਹੀ ਨਹੀਂ ਹੈਗੇ।
ਹਾਂ।
ਮੈਂ ਤੇ ਇੱਕ ਕੰਘਾ ਪਤਾ ਨਹੀਂ ਕੱਦਾ ਕੁ ਲਿਆ ਕੇ ਰੱਖਿਆ ਹੋਇਆ ਵੀ ਉਹਦੇ ਨਾਲ ਨਿਕਲਦੇ, ਹੋਰ ਜਾ ਟੁੱਟ ਜਾਂਦੇ ਨੇ।
ਹਾਂ।
ਉਹ ਜਿਹੜਾ ਤੁਹਾਡਾ ਹੈ, ਉਹ ਡਬਲ ਆ।
ਉਹ ਡਬਲ ਆ।
ਉਹ ਵਧੀਆ। ਉਹ ਕਿੰਨੇ ਦਾ ਆਇਆ ਸੀ?
ਉਹ ਵੀ ਇੱਥੇ ਤੇ ਲੈ ਕੇ ਗਈ ਮੈਂ ਚੌਂਕਾਰ ਸਾਹਿਬ ਤੇ ਕਿਤੇ ਤੇ, ਹੁਣ ਮੈਂ ਭੁੱਲ ਗਈ।
ਹਾਂ, ਉਹ ਡਬਲ ਆ ਨਾ।
ਹਾਂ।
ਚਲੋ, ਸਮੇਂ ਸਮੇਂ ਦੀ ਚੀਜ਼ ਇਹਦੇ ਨਾਲ ਵੀ ਸ਼ੋਅ ਕਰਕੇ ਇਹ ਮਹਿੰਗੀ ਉਹ ਆ।
ਹਾਂ, ਬਸ ਹੋਰ ਕੁਝ ਨਹੀਂ ਹੈ।
ਉਹ ਤੇ ਮਰਦਾ।
ਚਲ ਕੋਈ ਗੱਲ ਨਹੀਂ।
ਬੱਦਲ ਹੋ ਗਿਆ ਫੇਰ ਭਾਈ।
ਬਿਲਕੁਲ, ਮੀਂਹ ਦੱਸਿਆ ਹੋਇਆ ਕੱਲ ਦਾ।
ਰਹੂਗੀ ਜਾਂ ਪਾਉਣ ਲੱਗੇ ਕਰੂੰਗੀ, ਯਾਦ ਤਾਂ ਕਰ ਲਏ ਕਰੂੰਗੀ।
ਹਾਂ, ਲੈ ਦੱਸ ਹੈ, ਕਦੇ ਆਹੀ ਚੀਜ਼ਾਂ ਨਾਲ ਯਾਦ ਕਰਨਾ ਤੈਨੂੰ ਬਾਜੀ।
ਦਿਲ ਤਾਂ ਠੰਡ ਲੈ ਕੇ ਆਈ ਆ, ਠੰਡ ਲੈ ਕੇ ਚੱਲੀ ਆ ਫੇਰ।
ਹਾਂ।
ਮੀਂਹ ਦੱਸਿਆ ਵਾ।
ਮੀਂਹ ਦੱਸਿਆ ਕੱਲ ਦਾ,
ਕੱਲ ਦਾ ਨਹੀਂ।
ਕੱਲ ਨੂੰ ਫੁੱਲ ਮੀਂਹ ਦੱਸਿਆ ਹੋਇਆ।
ਘੰਟਾ ਘੜੀ ਪਹਿਲਾਂ ਹੀ ਤੁਰਿਓ ਜੇ ਮੀਂਹ ਹੋਇਆ ਵੀ ਤੁਸੀਂ।
ਤਾਂ ਰਸਤੇ 'ਚ ਹੌਲੀ ਹੌਲੀ ਜਾ ਹੋ ਜਾਊਗਾ ਹਨਾ, ਵੀ ਕਾਲੀ ਨਹੀਂ ਹੋਊਗੀ।
ਆਹੋ।
ਫਿਰ ਨਹੀਂ ਉਹੀ ਕਾਲੀ ਹੋਣੀ ਆ ਹਨਾ, ਵੀ ਚੱਲ ਪਹਿਲਾਂ ਉੱਥੇ ਪੁੱਜ ਜੇ, ਕੋਈ ਚੱਕਰ ਨਹੀਂ।
ਚੱਕਰ ਨਹੀਂ।
ਠੀਕ ਨਹੀਂ?
ਹੋਰ ਤੁਹਾਡੀ ਹੋ ਗਈ ਤਿਆਰੀ?
ਤੁਸੀਂ ਹਾਂ ਇਹ ਕਹਿ ਕੇ ਦਿਲ ਨਾ ਕਢਾਈ ਆ।
ਨਹੀਂ, ਉਹ ਤਾਂ ਗੱਲ ਹੈਗੀ ਆ ਭੈਣੇ, ਹੁਣ ਕਿਆ ਕਰੇ ਅਸੀਂ, ਕਹਿ ਸਾਡੇ ਬੱਸ ਨਹੀਂ ਹੈਗੀ ਇਹ ਚੀਜ਼।
ਚਿੜੀਆਂ ਚਿੜੀਆਂ ਤੇ ਕੁੜੀਆਂ, ਚਿੜੀਆਂ ਤੇ ਕੁੜੀਆਂ ਦਾ ਕੋਈ ਟਿਕਾਣਾ ਨਾ ਹਨਾ।
ਕੁੜੀਆਂ।
ਚੱਲ
ਤੋਰਨੇ ਤਾਂ ਜੀ ਨਹੀਂ ਕਰਦਾ, ਪਰ ਹੁਣ ਕਰੀਏ ਕੀ, ਮਜਬੂਰੀਆਂ।
ਔਰ ਮਾ ਰਾਜੇ ਤੇ ਮਹਾਰਾਜਾ ਨੇ ਨਹੀਂ ਰੱਖੀਆਂ।
ਦੇਖ ਲਓ, ਅਸੀਂ ਵੀ ਤੁਹਾਨੂੰ ਜ਼ੋਰ ਪਾ ਸਕਦੇ, ਅਸੀਂ ਨਹੀਂ ਤੋਰਦੇ, ਹੁਣ ਤੁਸੀਂ ਉਹ ਨਹੀਂ ਰਹਿ ਸਕਦੇ ਖੁਦ ਹੀ ਆਪ।
ਹਾਂ, ਹੁਣ ਜੋ ਮਰਜ਼ੀ ਕਹੀ ਆ, ਹਾਏ ਮੈਂ ਜਾਣਾ ਹੈ।
ਤੇ ਮਾਲਾ ਹੁੰਦੇ ਫਿਰ ਤੁਸੀਂ ਕਹਿਣ ਚੱਲ ਕੋਈ ਨਹੀਂ ਚਰਨਜੀਤ, ਕੱਲ ਨੂੰ ਨਹੀਂ, ਮੈਂ ਪਰਸੋਂ ਨੂੰ ਚੱਲ।
ਪਰਸੋਂ ਚਲੇ, ਦੋ ਦਿਨ ਚਲੇ ਜਾਊਂਗੀ, ਕੋਈ ਗੱਲ ਨਹੀਂ।
ਸਭ ਤੋਂ ਜ਼ਿਆਦਾ ਮੈਂ ਆਪਣੀ ਭੈਣ ਨੂੰ ਵੀ ਮਿਸ ਕਰਦੀ ਆ, ਉਹ ਮੈਨੂੰ ਮਿਲ ਨਹੀਂ ਸਕਦੀ ਹੈਗੀ।
ਹਾਂ, ਬਿਮਾਰ ਆ ਉਹ, ਚਲੋ।
ਬਿਮਾਰ ਆ ਵਿਚਾਰੀ।
ਚੱਲ ਕੋਈ ਗੱਲ ਨਹੀਂ।
ਉਹਨੂੰ ਮੈਂ ਬਹੁਤ ਜ਼ਿਆਦਾ ਮਿਸ ਕਰਦੀ ਹਾਂ।
ਮਜਬੂਰੀ ਆ, ਮਜਬੂਰੀ ਨੂੰ ਸਲਾਮ ਹੈ, ਕੋਈ ਗੱਲ ਨਹੀਂ। ਕਿਆ ਪਤਾ, ਕੁਛ ਨਹੀਂ ਪਤਾ, ਕਿਆ ਤਾਂ ਇਹ ਖੜੀ ਆ ਉਹ ਵੀ।
ਕਿਆ ਪਤਾ ਜੇ ਠੀਕ ਹੋਵੇ।
ਹਾਂ।
ਕਿਆ ਤਾਂ ਮਹਾਰਾਜ ਨੇ ਕਿਹੜੇ ਬਹਾਨੇ ਸਿਰ ਤੁਹਾਨੂੰ ਮਿਲਾਪ ਕਰਾਉਣਾ।
ਕੋਈ ਪਤਾ ਨਹੀਂ, ਕੋਈ ਪਤਾ ਨਹੀਂ।
ਹਾਂ, ਸਭੇ ਜਾਵੇ, ਕੋਈ ਵੀ ਭੈਣ ਭਾਈ ਹੋਵੇ, ਸਭੇ ਗੇੜਾ ਲਾਵੇ ਬਾਈ ਆਪਣੇ ਪਰਦੇਸੀਆਂ ਭੈਣ ਭਾਈਆਂ ਕੋਲ, ਸਭ ਦਾ ਹੀ ਗੇੜਾ ਲੱਗਣਾ ਚਾਹੀਦਾ।
ਸਹੀ ਗੱਲ ਆ।
ਹਨਾ, ਵੀ ਬੰਦਾ ਆਇਆ ਨਹੀਂ ਹੁੰਦਾ ਵੀ ਅਸੀਂ ਉੱਧਰ ਨੂੰ ਤਾਂ ਚਲੇ ਆਇਆ ਹੁੰਦਾ ਵੀ ਬੰਦਾ ਮਿਲਣ ਆਇਆ, ਖੁਸ਼ੀ ਬਹੁਤ ਬੜੀ ਹੁੰਦੀ।
ਖੁਸ਼ੀ ਹੋ ਜਾਂਦੀ ਆ।
ਹਾਂ, ਹੁਣ ਆਪਾਂ ਜਾ ਨਹੀਂ ਸਕਦੇ, ਸਾਰੇ ਵੀ ਨਹੀਂ ਜਾ ਸਕਦੇ, ਚਲ ਇੱਕ ਟਾਮਾ ਟੱਲਾ ਚੱਲ ਜੂਗਾ, ਸਾਰੇ ਵੀ ਨਹੀਂ ਜਾ ਸਕਦੇ ਹਨਾ, ਵੀ ਨੇੜੇ ਨਹੀਂ ਹੈਗਾ। ਜੇ ਨੇੜੇ ਹੋਵੇ ਬੰਦਾ ਫਿਰ ਤਾਂ ਟਰੱਕ ਮਾਰ ਕੇ ਚਲੋ ਬੋਲੀ।
ਚਲੋ ਭੋਲੀ ਕੋਲ ਨੂੰ ਚਲੋ।
ਮੇਰੇ ਵਿਚਾਲੇ ਆ, ਅੱਧੇ ਅੱਧੇ ਉਤਰ, ਅੱਧੇ ਅੱਧੇ ਉੱਤਰ ਉੱਤਰ ਜੋ ਜਾ ਕੇ।
ਹਾਂ, ਅੱਧੇ ਮਾਲਾ ਜਾਓ, ਅੱਧੇ ਬੰਦੇ ਵਾਲਾ ਜਾਓ।
ਚੱਲ ਕੋਈ ਗੱਲ ਨਹੀਂ, ਦੇਖ ਭਾਈ ਆਪਣਾ ਘਰ 'ਚ ਚੰਗੀ ਲੱਗਦੀ ਆ, ਹਨਾ, ਵੀ ਘਰ ਵਰਗੀ
ਇਹ ਤਾਂ ਹੈ।
ਕਿੱਡੀ ਗੱਲ ਕਹਿ ਦਿੰਦੇ ਆ, ਕਿੱਡੀ ਗੱਲ ਕਹਿ ਦਿੰਦੇ ਆਪਾਂ ਹਨਾ ਵੀ ਤੂੰ ਆਪਣੇ ਘਰ 'ਚ ਚੰਗੀ ਲੱਗਦੀ ਹੈ।
ਸਰਦਾਰੀ ਨਹੀਂ। ਕਿਆ? ਹਾਂ
ਜਦ ਵਿਆਹ ਹੋ ਜਾਂਦਾ ਬੰਦਾ ਵੀ ਕੁੜੀਆਂ ਨੂੰ ਫਿਰ ਆਏ ਕਹਿਣ ਲੱਗ ਜਾਂਦੇ।
ਹਾਂ, ਫਿਰ ਤੇ ਮੇਰੀ ਗੱਲ ਸੁਣ, ਹੁਣ ਕਿਆ ਕਹਾ ਮੈਂ, ਬੋਲ ਕਿਆ ਕਹਾ, ਬੋਲ। ਚੱਲ ਤੂੰ।
ਆਏ ਮੈਨੂੰ ਵੀ ਆਏ ਆਹੀ ਡਾਇਲੋਗ ਮੈਨੂੰ ਵੱਜਦਾ, ਮੈਂ ਤਾਂ ਹੀ ਮੇਰੇ ਦਿਲ ਨੂੰ ਲੱਗੀ ਆ। ਆਏ ਮੇਰੀ ਮੰਮੀ ਕਹਿਣ ਲੱਗ ਜੀ, ਮੈਂ ਆਉਂਦੀ ਹੋਊਗੀ ਕਦੇ, ਮੈਂ ਕਹਿੰਦੀ ਮੰਮੀ ਮੇਰਾ ਜੀ ਨਹੀਂ, ਤੂੰ ਆਪਣੇ ਘਰ 'ਚ ਸੋਹਣੀ ਲੱਗਦੀ ਆ। ਉਹੀ ਗੱਲ ਆ ਗਈ ਵੀ ਕੁੜੀ ਦੇ ਵਿਆਹ ਤੋਂ ਬਾਅਦ ਕਾਹਤੋਂ ਕਹਿ ਦਿੰਦੇ ਹੈਗੇ ਹਨਾ, ਪਹਿਲਾਂ ਤੁਸੀਂ ਕਹਿੰਦੇ ਨਹੀਂ ਹੈਗੇ ਜੇ ਤੁਹਾਡੇ ਕੋਲ ਹੁੰਦੇ ਅਸੀਂ।
ਇਹ ਤਾਂ ਹੈ, ਆਪਣੇ ਘਰ ਸੁੱਕੀ ਮਿੱਸੀ ਜਿਵੇਂ ਮਰਜੀ। ਭਾਈ ਰਾਜੇ ਮਹਾਰਾਜਾ ਨੇ ਨਹੀਂ ਰੱਖਿਆ, ਤੈਨੂੰ ਮੈਂ ਪਹਿਲਾਂ ਵੀ ਕਿਹਾ ਤਾਂ ਹੈ, ਗੁਰੂ ਦੇਵੀ ਦੇਵਤਿਆਂ ਨੇ ਨਹੀਂ ਰੱਖੀਆਂ,
ਇਹ ਤਾਂ ਹੈ।
ਹੂੰ
ਉਹਨਾਂ ਨੇ ਵੀ ਤੋਰੀਆਂ ਧੀਆਂ, ਤਾਂ ਹੀ ਅੱਗੇ ਭਾਈ ਦੇਖੋ ਹੁਣ ਜੇ ਧੀ ਤੋਰੀ ਤਾਂ ਮਾਂ ਬਣੀ, ਜੇ ਮਾਂ ਬਣੀ ਤਾਂ ਗਾਹਾਂ ਬੰਸ਼ ਚੱਲਿਆ ਕਿ ਨਹੀਂ?
ਹੂੰ ਹੂੰ
ਫੇਰ
ਸਾਰਾ ਕੁਛ।
ਸਾਰੇ ਦੇ ਤੇ ਇਹਨਾਂ ਦਾ ਵੀ ਬਸ ਦਿਨ ਕਿਰਨਾਂ ਦਾ ਵੀ ਝਾਊ ਮਾਊ ਕਰਦਾ ਦਿਲ।
ਹੂੰ।
ਇਹ ਤੇ ਵੀ ਪੁੱਛ ਲਓ ਵੀ ਇਹ ਕਿਆ ਕਹਿੰਦੀ ਆ। ਕਿਰਨਾ ਮੰਮੀ ਤੇਰੀ ਹੋਰ ਕੋ ਕਹਿੰਦੀ ਆ, ਕਹਿੰਦੀ ਵੀ ਕਿਰਨਾਂ ਨੂੰ ਮਨਾ ਲਓ, ਮੈਂ ਛੁੱਟੀ ਵਧਾ ਲੈਂਦੀ ਆ।
ਤੂੰ ਇੱਥੇ ਰਹਿਣਾ ਚਾਹੁੰਦੀ ਆ?
ਹੂੰ
ਹਾਂ
ਰਹਿ ਲਾ।
ਹੋਰ ਰਹਿ ਲਓ, ਛੁੱਟੀ ਵਧਾ ਦਈਏ।
ਮੇਰਾ ਮੈਂ ਰਹਿ ਹੀ ਰਹਿ ਸਕਦੀ।
ਹੁਣ ਅਸੀਂ ਕੱਲ੍ਹ ਨੂੰ ਜਾਣਾ ਹੈ, ਜੇ ਤੂੰ ਜਾਣਾ ਜਾ।
ਕਿੱਥੇ ਨੂੰ ਜਾ?
ਐ ਮੀਨ ਜੇ ਤੂੰ ਇੱਥੇ ਰਹਿਣਾ ਰਹਿ।
ਕਿੱਥੇ ਨੂੰ ਜਾਵੇ ਮੰਮੀ, ਕਿੱਥੇ ਨੂੰ ਜਾਵੇ
ਨਾ ਮੈਂ ਉਹਦੇ ਤੇ ਵਿਚਾਰੀ।
ਮੰਮੀ ਦਾ ਤੇਰੀ ਕਹਿੰਦੀ ਮੈਂ ਜਾਣਾ ਨਹੀਂ।
ਜੇ ਉਹਨੇ ਰਹਿਣਾ ਰਹਿ ਸਕਦੀ ਆ।
ਹੂੰ
ਬਸ ਮੈਂ ਕਹਿੰਦੀ ਔਖਾ ਹੋਣਾ ਹੈ, ਉਹ ਜਿੱਦਾਂ ਟ੍ਰਾਂਜੀਸ਼ਨ ਚ, ਪਰ ਹੋ ਸਕਦਾ ਹੈ, ਬਸ ਥੋੜ੍ਹਾ ਜਿਹਾ ਔਖਾ ਹੋਣਾ ਉਹਦੇ ਵਾਸਤੇ ਏਅਰਪੋਰਟ 'ਚ।
ਨਹੀਂ ਕਿਰਨ, ਤੁਹਾਡੇ ਸਕੂਲ ਦਾ ਵੀ ਔਖਾ ਹੋਣਾ ਪੁੱਤ।
ਕਿੱਦਾਂ?
ਤੁਹਾਨੂੰ ਸਕੂਲ ਮੈਂ ਹੀ ਛੱਡਣਾ ਹੈ, ਮੈਂ ਹੀ ਤੁਹਾਨੂੰ ਚੱਕਣਾ ਹੈ।
ਦੇ ਜਵਾਬ, ਹੈ ਕੋਈ ਜਵਾਬ
ਹਾਂ।
ਔੜੀ ਔੜੀ ਰੱਖਿਆ ਵਾ ਹੈ ਅਸੀਂ, ਇੱਕ ਔੜੀ ਦੀ ਵੀ ਮੇਰੀ ਡਿਊਟੀ ਹੈ, ਉਹਨੂੰ ਵੀ ਮੈਂ ਘੁਮਾਉਣਾ ਹੈ।
ਕਿਆ?
ਹੁਣ ਸੌਖਾ ਹੈ, ਕਿਰਨਾਂ ਨੇ ਕਹਿਣਾ ਮੇਰੀ ਸਟੱਡੀ ਆ, ਫਿਰ ਗਾਹਾਂ ਗਾਹਾਂ ਬੰਦਾ ਕਬੀਲਦਾਰੀ ਚ ਨਿਆਣੇ ਵੀ ਵੜਦੇ ਨੇ, ਜਿੱਦਾਂ ਪੜ੍ਹਾਈਆਂ ਬਾਅਦ ਕੰਮ, ਫਿਰ
ਹਾਂ
ਹਾਂ ਹਾਂ
ਇਹਨਾਂ ਨੇ ਕਿੱਥੇ ਰਿਹਾ ਕਰਨਾ। ਹੁਣ ਇੱਕ ਇਹ ਫ੍ਰੀ
ਹਾਂ, ਫੇਰ ਤਾਂ ਇਹਨਾਂ ਨੇ ਵੀ ਕਹਦੇ ਕਰਨਾ, ਮੰਮਾ ਸਾਨੂੰ ਛੁੱਟੀ ਨਹੀਂ ਮਿਲਦੀ ਦਫ਼ਤਰਾਂ ਤੋਂ, ਮੰਮਾ ਸਾਤੇ ਨਹੀਂ ਜਾ ਹੋਣਾ, ਹਨਾ ਕਿਰਨਾ?
ਹਾਂ
ਇੱਕ ਪਾਸੇ ਆ ਹਜੇ ਇਕੱਲੀ ਪੜ੍ਹਾਈ ਆ ਹਜੇ ਹਜੇ ਜ਼ਿੰਮੇਵਾਰੀ ਨਹੀਂ।
ਪੜ੍ਹਾਈ ਆ, ਹਾਲੇ ਨਿਆਣੇ ਆ, ਹਾਲੇ ਨਿਆਣੇ ਆ, ਹਾਲੇ ਸੋਝੀ ਨਹੀਂ, ਜਿਉਂ ਜਿਉਂ ਸੋਝੀ ਆਊਗੀ ਫਿਰ ਪਤਾ ਲੱਗਣਾ ਕਿ ਨਹੀਂ।
ਹਾਂ,
ਉਹ ਮੈਂ ਖੇਲਣ ਚੱਲੀ।
ਜਾ ਖੇਡੇ ਮੇਰੀ ਧੀ, ਇੰਜੋਏ ਕਰ ਆਪਣੀ ਲਾਈਫ।
ਜਾ ਖੇਲਿਆ
ਚੱਕਰ ਲਾਇਆ ਪੂਰੇ ਮਾਣੀ ਮਾਜਰੇ ਦਾ, ਦੇਖ ਕੇ ਕਿੱਡਾ ਕੁ ਬੜਾ। ਅੱਛਾ,
ਦੇਖ ਲੈ ਮਾਮੀ ਭਾਣਜੀ ਦੀ ਪਤਾ ਨਹੀਂ ਲੱਗਿਆ ਵੀ ਕਿਆ ਗੱਲ ਹੈ।
ਸਿਗਰਟ ਆ, ਸਿਗਰਟ ਆ।
ਹਾਂ ਸਿਗਰਟ ਹੈ ਨਾ, ਸਿਗਰਟ ਗੱਲਾਂ।
ਹੁਣ ਉਹਨੇ ਮਾਣੀ ਮਾਜਰੇ ਦਾ ਗੇੜਾ ਦਵਾ ਕੇ ਲੈ ਕੇ ਵੀ ਕਿੱਡਾ ਕੁ ਬੜਾ ਸਾਡਾ।
ਠੀਕ ਆ,
ਦੇਖੀ ਭਗਤ ਫੇਰ ਜਾਂਦਾ ਸਾਡਾ, ਇੰਨੇ ਛਿੱਤਰ ਖਾ।
ਬੋਡੀਗਾਰਡ ਰੱਖੇ ਹੋਏ ਨੇ ਦੋ।
ਫੇਰ ਲੰਘ ਗਏ।
ਹਜੇ ਅਗਲੇ ਸਾਲ ਇਹਨੇ ਵੀ ਬਣਨਾ।
ਚਲੋ ਬਾਕੀ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ 'ਚ।
ਤੁਹਾਡੇ ਮੁੰਡਿਆਂ ਨੂੰ ਵੀ ਮਿਲੋ, ਸਾਡੇ ਕਾਕਿਆਂ ਨੂੰ ਵੀ ਮਿਲ ਕੇ ਆਇਓ।
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ।